ਸਾਲ بعد نہیں ਸਾਲਗਿਰਹ ਹੁੰਦੀ, ਉਹ ਅਸੀਂ ਕਰਨ ਲੱਗੇ ਸੀ ਤੇ ਤੁਹਾਨੂੰ ਕਿੱਦਾਂ ਅਚਾਨਕ ਪਤਾ ਲੱਗ ਗਿਆ ਕਿ ਤੁਸੀਂ ਆ ਗਏ ਆ?
ਤੇ ਤੁਸੀਂ ਪਹਿਲੇ ਮੈਨੂੰ ਬੁਲਾਇਆ ਕਿਉਂ ਨਹੀਂ? ਕਾਹਦੇ ਲਈ? ਮੈਨੂੰ ਸੱਦਾ ਭੇਜਣਾ ਚਾਹੀਦਾ ਸੀ।
ਨਹੀਂ ਭੇਜਣਾ ਚਾਹੀਦਾ।
ਸਾਰਾ ਦਿਨ ਫੋਨ ਤੇ ਗੱਲਾਂ ਕਰ ਰਹੇ ਸੀ। ਜਿਸ ਲਈ ਕਿ ਮੈਨੂੰ ਤੇ ਕੁੜੀ ਨੇ ਵੀ ਕੁਛ ਨਹੀਂ ਦੱਸਿਆ।
ਉਹ ਮੈਂ ਕੀ ਕਹਿ ਤਾ ਜਿਹੜਾ ਕੁੜੀ ਨੇ ਦੱਸਣਾ? ਮੈਂ ਕੋਈ ਮਾਰਿਆ ਕੁੱਟਿਆ, ਕੋਈ ਚਪੇੜਾਂ ਮਾਰੀਆਂ, ਬੁਰਾ ਭਲਾ, ਉਹਨੇ ਕਾਹਦਾ ਦੱਸਣਾ ਸੀ
ਤੇਰੀ ਜੁਰਤ ਹੈ ਤੂੰ ਮਾਰੇ ਉਹਨੂੰ?
ਨਾ, ਮੇਰੀ ਗਰੰਟੀ ਆ।
ਇਹਦੀ ਅੱਕੂ ਦੀ ਗਰੰਟੀ ਆ।
ਨਹੀਂ, ਨਹੀਂ, ਮੈਂ ਦੱਸਣਾ ਸੀ, ਅੱਜ ਸੁਬਹ ਦੀ ਬੱਤੀ ਨਹੀਂ ਆਂਦੀ ਪਈ, ਬੱਤੀ ਆਂਦੀ ਨਹੀਂ ਪਈ, ਮੋਬਾਈਲ ਬੰਦ ਪਿਆ ਐ, ਚਾਰਜ ਨਹੀਂ ਹੋਇਆ ਤੇ ਅਚਾਨਕ ਈ ਨਾਲੇ ਨਾ ਇਹ ਜੇਹੜੀ ਸ਼ਾਦੀ ਦੀ ਸਾਲਗਿਰਹ ਹੁੰਦੀ ਨਾ, ਇਹ ਦੋਵੇਂ ਮੀਆਂ ਬੀਵੀ ਕੱਟਦੇ ਆ।
ਨਹੀਂ, ਦੋਵੇਂ ਕੱਟਦੇ, ਅਗਲੇ ਸਾਰਿਆਂ ਨੂੰ ਬੁਲਾਉਂਦੇ, ਰਿਸ਼ਤੇਦਾਰਾਂ ਨੂੰ।
ਸਾਰੇ ਰਿਸ਼ਤੇਦਾਰ ਆਉਂਦੇ।
ਆ ਪਿਓ, ਹੁਣ ਪਿਓ ਨੌਂਹਾਂ ਤੋਂ ਪਿਓ ਜੁਦਾ ਹੋ ਸਕਦੇ ਆ?
ਉਹ ਭਾਈ, ਮਾਸ ਹੁੰਦਾ, ਹੈਲੋ।
ਇਹ ਵੀ ਮਾਸ ਈ ਆ। ਹਾਂ।
ਪੁੱਠੀਆਂ।
ਆ ਦੇਖ ਲੈ ਹੁਣ ਤਾਇਆ, ਤੂੰ ਮੇਰੀ ਗਰੰਟੀ ਦਿੱਤੀ ਨਾ?
ਤੇਰੀ ਗਰੰਟੀ।
ਮੇਰੀ ਗਰੰਟੀ ਮੁੱਕ ਗਈ, ਲੈ ਜਾ।
ਚੱਲ
ਓ ਲਾ, ਕਿੱਥੇ ਲੈ ਜਾ ਯਾਰ, ਤਾਇਆ ਜੀ, ਕਿਉਂ ਸਾਲਗਿਰਹ ਸਾਡੀਆਂ ਖੁਸ਼ੀਆਂ 'ਚ ਪਾਣੀ ਪਾਉਣ ਡਏ ਆ ਤੁਸੀਂ?
ਕਿਉਂ ਨਾ ਜਾਈਏ? ਤੇ ਫੇਰ ਮੈਨੂੰ ਦੱਸਿਆ ਕਿਉਂ ਨਹੀਂ? ਤੁਹਾਡਾ ਹੱਕ ਨਹੀਂ? ਮੈਂ ਘਰ ਦਾ ਸਿਆਣਾ।
ਨਹੀਂ।
ਅੱਛਾ, ਹਿੱਲੋ ਤਾਂ ਘੱਟ, ਕੀ ਹੋਇਆ ਕਿਤੇ?
ਨਹੀਂ, ਜੇ ਤੁਹਾਨੂੰ ਦੱਸਿਆ ਨਹੀਂ ਤੇ ਤੁਸੀਂ ਪਹੁੰਚ ਨਹੀਂ ਗਏ। ਜੇ ਦੱਸ ਦਿੰਦੇ ਤੁਸੀਂ ਤਾਂ ਸੁਬਹ ਤੜਕੇ ਆ ਜਾਣਾ ਸੀ।
ਮੈਂ ਤੇ ਰੱਬੋਂ ਪਹੁੰਚਿਆ ਏਥੇ। ਮੈਂ ਤੇ ਸਵੇਰ ਦੀ ਦਵਾਈ ਵੀ ਕੋਈ ਨਹੀਂ ਖਾਧੀ। ਜਿੰਨੀਆਂ ਦਵਾਈਆਂ ਮੈਨੂੰ ਕੁੜੀ ਦੱਸਦੀ ਕਿਹੜੀ ਕਿਹੜੀ ਖਾਣੀ।
ਇਹ ਕੁੜੀ ਆ ਕਿ ਨਰਸ ਆ? ਇਹ ਤੁਹਾਡੇ ਤੇ ਲੱਗੇ ਆ ਤੁਸੀਂ।
ਆ ਦੇਖ ਅੱਗੇ।
ਉਹਦੀ ਧੀ ਆ ਯਾਰ, ਉਹ ਦੱਸੇ ਨਾ।
ਓ ਯਾਰ, ਹੁਣ ਧੀ ਆਪਣੇ ਘਰ ਆ ਗਈ ਆ, ਦਵਾਈ ਆਪ ਚੇਤਾ ਕਰੇ।
ਪਿਓ ਮਰ ਜਾਵੇ ਪਿੱਛੋਂ, ਹੋਰ ਕੋਈ ਧੀਆਂ ਹੈਗੀਆਂ? ਬੁੱਢੀ ਉਹਦੀ ਮਰ ਗਈ, ਸਾਡਾ ਤਾਇਆ ਸਾਡੇ ਪਿਓ ਦੀ ਨਿਸ਼ਾਨੀ ਆ ਇਹ।
ਨਿਸ਼ਾਨੀਆਂ ਨੂੰ ਮੜ੍ਹਾ ਕੇ ਪਾ ਲੈ, ਐਡਾ ਹਕੀਮ
ਜਿੱਦਣ ਦੀ ਤੇ ਕੁੜੀ ਲੈ ਕੇ ਮੇਰੀ ਮੀਣੀ ਝੋਟੀ ਰੋਈ ਜਾਂਦੀ ਆ ਜਣਾ।
ਲੈ, ਉਹ ਝੋਟੀ ਰੋਈ ਜਾਂਦੀ ਹੁਣ। ਤੂੰ ਲੈ ਜਾ ਭਾਈ ਇਹਨੂੰ।
ਓ ਯਾਰ, ਝੋਟੀ ਵੀ ਬੰਨ੍ਹ ਦੇ ਇੱਥੇ ਲਿਆ ਕੇ, ਜਿਹੜਾ ਨਾ ਰਫੜ ਨਿਬੇੜੋ, ਉਹ ਵੀ ਲੈ ਆ ਇੱਥੇ। ਆਹੋ।
ਉਹਨੂੰ ਸ਼ੂਗਰ ਉਹਨੂੰ ਆ, ਹਾਰਟ ਪੇਸ਼ੈਂਟ ਉਹ ਆ, ਗੁਰਦੇ ਉਹਦੇ ਫੇਲ ਆ, ਗੋਡੇ ਉਹਦੇ ਨਵੇਂ ਪੈਣ ਵਾਲੇ ਆ। ਕੋਈ ਹੈ ਤੁਹਾਨੂੰ ਖਿਆਲ?
ਇਹ ਬਸ ਹੁਣ ਦਫਨਾਉਣ ਵਾਲਾ ਈ ਬਾਕੀ ਆ।
ਪੁੱਤ, ਤੂੰ ਅੱਜ ਬਿਮਾਰੀਆਂ ਵਧਾ ਨਹੀਂ ਦਿੱਤੀਆਂ?
ਨਹੀਂ, ਇਹ ਹੁਣ ਉਮਰ ਆ।
ਗੋਡੇ ਵੀ ਖੜੇ ਕਰ ਤੇ ਤੁਰ ਕੇ ਤੇਰੇ ਸਾਹਮਣੇ ਆਇਆ ਮੈਂ।
ਓ ਚੱਲ ਬਾਨੋ ਯਾਰ, ਕੇਕ ਕੱਟ, ਸਿਆਪਾ ਨਿਬੇੜੋ ਪਰੇ।
ਉਹ ਕੀ ਸਿਆਪਾ ਕਾਹਦਾ? ਖੁਸ਼ੀਆਂ ਦਾ ਮੌਕਾ ਈ, ਸਿਆਪੇ ਹੁੰਦੇ ਆ?
ਤੁਹਾਡੇ ਬਹਿਣ ਨਾਲ ਸਿਆਪਾ ਈ ਆ, ਸਾਡੀਆਂ ਦੋਵਾਂ ਦੀਆਂ ਖੁਸ਼ੀਆਂ 'ਚ।
ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ, ਉਹਦਾ ਪਿਓ ਆਇਆ ਵਾ।